ਆਹ ਗਾਂ ਹੈਗੀ ਇੱਥੇ, ਉਹ ਜਿਹੜੀ ਗਾਂ ਗੀ ਉਹ 8 ਨਵੰਬਰ ਨੂੰ ਸੂਗੀ ਤੇ ਜਿਹੜੀ ਮੱਝ ਹੈਗੀ ਆ ਉਹ 8 ਦਸੰਬਰ ਨੂੰ ਸੂਗੀ। ਕੀ ਕੀ ਕਾਰਨ ਹੁੰਦੇ ਆ ਵੀ ਉਹ ਕਿਉਂ ਨਹੀਂ ਬੋਲਦੇ, ਇਹ ਸਾਰੀਆਂ ਚੀਜ਼ਾਂ ਬਾਈ ਇਹਦੇ ਵਿੱਚ ਲਿਖੀਆਂ ਹੋਈਆਂ ਨੇ। ਮਤਲਬ ਡੇਅਰੀ ਫਾਰਮ ਨੂੰ ਅੱਗੇ ਤੱਕ ਲੈ ਕੇ ਜਾਣਾਗਾ, ਉਹ ਤੁਹਾਨੂੰ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਹੈਲਪ ਮਿਲੂਗੀ, ਠੀਕ ਹੈ। ਲੈ ਵੀ ਸੱਜਣੋ, ਕੱਲ ਨੂੰ ਨਾ PDFA ਦਾ ਮੇਲਾ ਸਟਾਰਟ ਹੋਣ ਵਾਲਾ ਗਾ, 3, 4 ਤੇ 5 ਫਰਵਰੀ ਦਾ ਗਾ। ਬਹੁਤ ਵਧੀਆ ਨਾਮ ਰੱਖੇ ਹੋਏ ਆ ਤੇ ਇਹੋ ਜਿਹੇ ਮੇਲੇ ਆ ਜਿਹੜੇ ਉਹ ਹੋਣੇ ਚਾਹੀਦੇ ਆ, ਕਿਉਂਕਿ ਇਹਨਾਂ ਦੇ ਨਾਲ ਨਾ ਆਪਣੇ ਨੌਜਵਾਨ ਮੁੰਡੇ ਹੁੰਦੇ ਆ, ਉਹਨਾਂ ਨੂੰ ਉਤਸ਼ਾਹ ਮਿਲਦਾ ਹੈਗਾ, ਰੁਜ਼ਗਾਰ ਮਿਲਦਾ ਹੈਗਾ ਦੇਖ ਦੇਖ ਕੇ, ਹਨਾ। ਜਦੋਂ ਆਪਾਂ ਆਪਣੇ ਸਾਹਮਣੇ ਕੋਈ ਉਦਾਹਰਨ ਹੁੰਦੀ ਆ ਤਾਂ ਆਪਾਂ ਉਹਨੂੰ ਦੇਖ ਕੇ ਸਿੱਖਦੇ ਆ ਵੀ ਯਾਰ ਆਹ ਚੀਜ਼ ਸਾਡੇ ਲਈ ਵਧੀਆ ਹੈਗੀ। ਸੋ ਪਸ਼ੂਆਂ ਦਾ ਰੁਝਾਨ ਹੌਲੀ ਹੌਲੀ ਵੱਧ ਰਿਹਾ ਹੈਗਾ, ਨਵੇਂ ਮੁੰਡੇ ਆ ਰਹੇ ਆ। ਤੇ PDFA ਮੇਲਾ ਜਿਹੜਾ ਲੱਗ ਰਿਹਾ ਜਗਰਾਉਂ, ਤੁਸੀਂ ਜ਼ਰੂਰ ਪਹੁੰਚਿਓ ਉੱਥੇ ਇੱਕ ਵਾਰੀ। ਤੇ ਉੱਥੇ ਨਾ ਤੁਹਾਨੂੰ ਇੱਕ ਆਹ ਚੀਜ਼ ਮਿਲੂਗੀ ਬਾਈ, ਇਹਦੇ ਬਾਰੇ ਨਾ ਮੈਂ ਤੁਹਾਨੂੰ ਦੱਸਦਾ, ਬੜੀ ਘੈਂਟ ਚੀਜ਼ ਆ, ਤੁਹਾਡੇ ਕੰਮ ਆਉਣ ਵਾਲੀ ਚੀਜ਼ ਆ ਯਾਰ। ਉੱਥੇ ਤੁਹਾਨੂੰ ਨਾ ਇਹ ਫ੍ਰੀ ਦੇ ਵਿੱਚ ਹੀ ਮਿਲ ਜੂਗੀ। ਸੱਜਣੋ, ਜਦੋਂ ਤੁਸੀਂ PDFA ਮੇਲੇ ਜਾਓਗੇ ਨਾ, ਉੱਥੇ ਤੁਹਾਨੂੰ ਸਟਾਲ ਨੰਬਰ ਮਿਲੂਗੀ R12, R13 ਤੇ R14, ਤਿੰਨ ਸਟਾਲਾਂ ਮਿਲਣਗੀਆਂ। ਉੱਥੋਂ ਨਾ ਤੁਹਾਨੂੰ ਆਹ ਕੈਲੰਡਰ ਮਿਲੂਗਾ ਇੱਕ ਫ੍ਰੀ ਦੇ ਵਿੱਚ। ਜਿਹੜੇ ਵੀ ਸੱਜਣ ਜਾਣਗੇ ਨਾ, ਤੁਸੀਂ ਇਸ ਸਟਾਲ ਦੇ ਉੱਪਰ ਵਿਜ਼ਿਟ ਕਰਿਓ, R12, R13 ਤੇ R14। ਇਸ ਕੈਲੰਡਰ ਦੀ ਨਾ ਇੱਕ ਬਹੁਤ ਘੈਂਟ ਗੱਲਬਾਤ ਆ ਬਾਈ, ਤੁਹਾਨੂੰ ਇਹਦੇ ਬਾਰੇ ਮੈਂ ਦੱਸ ਦਾਂਗਾ। ਇਹ ਕੰਪਨੀ ਆ ਵੈਟਰੀਨਾ, ਵੈਟਰੀਨਾ ਕੰਪਨੀ ਦਾ ਇਹ ਕੈਲੰਡਰ ਆ। ਹੁਣ ਜਿਵੇਂ ਮੈਂ ਨਾ ਤੁਹਾਨੂੰ ਨੇੜੇ ਹੋ ਕੇ ਦਿਖਾਉਣਾਗਾ ਸਾਰੀਆਂ ਚੀਜ਼ਾਂ ਇਹਦੇ ਵਿੱਚ, ਆ ਸਾਰੀਆਂ ਚੀਜ਼ਾਂ ਜਿਵੇਂ ਤਰੀਕ ਨੋਟ ਇਹਦੇ ਵਿੱਚ ਲਿਖਿਆ ਹੋਇਆ ਹਨਾ। ਜਿਵੇਂ ਹੁਣ ਆਪਣੇ ਕੋਲੇ ਚੱਲਦੀ ਆ ਫਰਵਰੀ, ਤੁਹਾਨੂੰ ਮੈਂ ਫਰਵਰੀ ਤੇ ਲੈ ਕੇ ਚੱਲਦਾਗਾ। ਬੜੀ ਸੋਹਣੀ ਚੀਜ਼ ਆ ਬਾਈ। ਜਿਵੇਂ ਹੁਣ ਅੱਜ 2 ਫਰਵਰੀ ਹੋ ਗਈ ਹਨਾ, ਤੁਹਾਨੂੰ ਇਹਦੀ ਮੈਂ ਜਾਣਕਾਰੀ ਦੇ ਦਿੰਨਾਗਾ ਵੀ ਇਹਦੇ ਵਿੱਚ ਆਹ ਚੀਜ਼ਾਂ ਕੀ ਲਿਖੀਆਂ ਹੋਈਆਂ ਨੇ। ਆਹ ਦੇਖੋ, ਆਹ ਚੀਜ਼ਾਂ ਵੀ ਇਹਦੇ ਵਿੱਚ ਕੀ ਲਿਖੀਆਂ ਹੋਈਆਂ ਨਾ, ਇਹਦੇ ਬਾਰੇ ਜਾਣਕਾਰੀ ਦਿੰਨਾ ਮੈਂ ਤੁਹਾਨੂੰ। ਸਭ ਤੋਂ ਪਹਿਲਾਂ ਇਹ ਚੀਜ਼ਾਂ ਸਮਝਣ ਦੀ ਬਜਾਏ ਨਾ ਤੁਹਾਨੂੰ ਇੱਕ ਮੇਨ ਚੀਜ਼ ਦਿਖਾਉਣਾ, ਥੱਲੇ ਆਓ। ਆਹ ਦੇਖੋ ਕੀ ਲਿਖਿਆ ਇਹਦੇ 'ਚ। ਆਹ ਜਿਹੜਾ ਬੈਂਗਣੀ ਕਲਰ ਦਾ ਲਿਖਿਆ ਹੋਇਆ ਹੈ ਨਾ, ਜਦੋਂ ਗਾਂ ਸੂਏਗੀ, ਇਹਨੂੰ ਤੁਸੀਂ ਧਿਆਨ 'ਚ ਰੱਖਿਓ। ਜਿਵੇਂ ਇੱਥੇ ਲਿਖਿਆ, ਇਹ ਬੈਂਗਣੀ ਕਲਰ ਦਾ ਗਿਆ, ਹਰੇ ਰੰਗ ਦਾ ਗਿਆ, ਜਦੋਂ ਮੱਝ ਸੂਏਗੀ। ਤੇ ਆਹ ਹੈਗਾ ਪੀਲੇ ਕਲਰ ਦਾ ਵੀ ਅਗਲੀ ਹੀਟ, ਮਤਲਬ ਅਗਲੀ ਵਾਰ ਜਦੋਂ ਮੱਝ ਆਸ ਕਦੋਂ ਲੱਗੇਗੀ, ਹਨਾ। ਹੁਣ ਤੁਸੀਂ ਤਰੀਕਾਂ ਤੇ ਆ ਜਾਓ। ਜਿਵੇਂ ਆਪਣੇ ਕੋਲੇ 2 ਤਰੀਕ ਹੈ, ਮੰਨ ਲਓ ਅੱਜ 2 ਹੋ ਗਈ, ਹਨਾ। ਜੇ ਆਪਾਂ ਕਿਸੇ ਮੱਝ ਦੇ ਜਾਂ ਗਾਂ ਦੇ ਆਪਾਂ ਅੱਜ ਉਹਦੀ AI ਕਰਾਉਣੇ ਆ, ਅੱਜ ਟੀਕਾ ਭਰਾਉਣੇ ਆ ਆਪਾਂ ਉਹਦੇ, ਤਾਂ ਇਹਦਾ ਮਤਲਬ ਇਹ ਹੈ ਕਿ ਉਹ 8 ਨਵੰਬਰ ਨੂੰ ਸੂਗੀ, ਠੀਕ ਹੈ। ਜੇ ਦੇਖੋ ਗਾਂ ਜਿਹੜੀ ਹੈਗੀ ਆ, ਆਹ ਦੇਖੇ ਨਾ ਗਾਂ ਦਾ ਸਾਈਨ ਦਿੱਤਾ ਇਹਨਾਂ ਨੇ, ਤਾਂ ਆਹ ਗਾਂ ਹੈਗੀ ਇੱਥੇ, ਉਹ ਜਿਹੜੀ ਗਾਂ ਗੀ ਉਹ 8 ਨਵੰਬਰ ਨੂੰ ਸੂਗੀ ਤੇ ਜਿਹੜੀ ਮੱਝ ਹੈਗੀ ਆ ਉਹ 8 ਦਸੰਬਰ ਨੂੰ ਸੂਗੀ।
ਤੇ ਜੇਕਰ ਉਹ ਟੀਕੇ ਤੇ ਉਹ ਨਹੀਂ ਰਹਿੰਦੀਗੀ ਤਾਂ ਉਹ ਅਗਲੀ 20 ਤੋਂ ਲੈ ਕੇ 22 ਫਰਵਰੀ ਦੇ ਵਿੱਚ ਦੁਬਾਰੇ ਹੀਟ ਦੇ ਵਿੱਚ ਆ ਜਾਊਗੀ, ਠੀਕ ਹੈ। ਸੋਨੂੰ ਹੁਣ ਕੁਛ ਕਰਨ ਦੀ ਲੋੜ ਨਹੀਂ, ਡਾਇਰੀਆਂ ਤੇ ਲਿਖਣ ਦੀ ਲੋੜ ਨਹੀਂ ਗੀ, ਸਿਰਫ ਟਿੱਕ ਲਾਉਣੀ ਆ ਵੀ ਇੰਨੀ ਤਰੀਕ ਨੂੰ ਅਸੀਂ ਟੀਕਾ ਭਰਾਤਾ, ਠੀਕ ਹੈ। ਤੁਹਾਨੂੰ ਇਹ ਆਟੋਮੈਟਿਕ ਦੱਸ ਦੂਗਾ ਵੀ ਕਿੰਨੀ ਤਰੀਕ ਨੂੰ ਜਿਹੜਾ ਆਪਣਾ ਪਸ਼ੂ ਉਹ ਸੂਊਗਾ। ਇਹ ਬਹੁਤ ਘੈਂਟ ਚੀਜ਼ਾਂ ਨੇ ਬਾਈ, ਤੁਸੀਂ ਤਰੀਕ ਤੇ ਟਿੱਕ ਲਾ ਦਿਓ, ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੱਸ ਦੂਗਾ ਇਹ ਵੀ ਤੁਹਾਡੀ ਮੱਝ ਜਾਂ ਗਾਂ ਉਹ ਕਿੰਨੀ ਤਰੀਕ ਨੂੰ ਅੱਗੇ ਜਿਹੜੀ ਉਹ ਸੂਊਗੀ, ਹਨਾ। ਇਹ ਚੀਜ਼ ਹੋ ਗਈ ਇੱਕ ਤਾਂ ਇਹ ਤੁਹਾਨੂੰ ਬਹੁਤ ਜਿਹੜੀ ਚੀਜ਼ ਵਧੀਆ ਇੱਕ ਇਹਦੇ ਵਿੱਚ ਜਿਹੜੀ ਮਿਲ ਗਈ ਆਪਾਂ ਨੂੰ। ਦੂਜੀ ਚੀਜ਼ ਇਹਦੇ ਵਿੱਚ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਬਾਕੀ ਇਹਦੇ ਵਿੱਚ ਪ੍ਰੋਡਕਟ ਲਿਖੇ ਹੋਏ। ਜਦੋਂ ਤੁਸੀਂ ਇਹ ਸਟਾਲ ਤੇ ਜਾਓਗੇ, R12, R13 ਤੇ R14 ਦੇ ਸਟਾਲ ਤੇ ਜਾਓਗੇ ਨਾ, ਤਾਂ ਤੁਹਾਨੂੰ ਆਹ ਚੀਜ਼ਾਂ ਬਾਰੇ ਜਾਣਕਾਰੀ ਹੋਰ ਘੈਂਟ ਮਿਲੂਗੀ ਵੀ ਅਸਲ ਦੇ ਵਿੱਚ ਪਸ਼ੂ ਪਾਲਣ ਕਿਵੇਂ ਕੀਤਾ ਜਾਂਦਾ ਗਾ। ਤੇ ਅੱਗੇ ਆ ਜਾਓ ਬਾਈ, ਤੁਹਾਨੂੰ ਮੈਂ ਇਹਦੀ ਬੈਕ ਸਾਈਡ ਦਿਖਾਉਣਾਗਾ, ਸਾਰੀ ਪੂਰੀ ਡਿਟੇਲ ਲਿਖੀ ਹੋਈ ਆ। ਤੁਸੀਂ ਵੱਛੀ ਪਾਲਣ ਦੇ ਬਾਰੇ, ਵੱਛੀ ਕਿਵੇਂ ਪਾਲਣੀ ਹੈ ਹਨਾ, ਸਾਰੀ ਡਿਟੇਲ ਇਹ ਲਿਖੀ ਹੋਈ ਆ। ਇਹ ਹੁਣ ਮੈਂ ਤੁਹਾਨੂੰ ਪੜ੍ਹ ਕੇ ਨਹੀਂ ਸੁਣਾਉਂਦਾ, ਇਹ ਤੁਸੀਂ ਜਦੋਂ ਜਾਓਗੇ ਨਾ ਇਸ ਸਟਾਲ ਦੇ ਉੱਪਰ ਸਾਰੀ ਚੀਜ਼ ਤੁਹਾਨੂੰ ਇੱਥੇ ਮਿਲੂਗੀ। ਤੇ ਫਿਰ ਇਹਦੇ ਵਿੱਚ ਹੋਰ ਕਿਸਾਨ ਦੀ ਸ਼ਮੂਲੀਅਤ ਹਨਾ, ਵੀ ਕੀ ਕਿਸਾਨ ਦੀ ਸ਼ਮੂਲੀਅਤ ਹੁੰਦੀ ਆ ਡੇਅਰੀ ਫਾਰਮ ਨੂੰ ਲੈ ਕੇ। ਫਿਰ ਅੱਗੇ ਆ ਜਾਂਦੀ ਆ ਬਣਾਉਟੀ ਗਰਭਪਾਤ, ਜਿਹਨੂੰ ਆਪਾਂ AI ਕਹਿ ਦਿੰਦੇ ਹਾਂ, ਇਹ ਕੀ ਚੀਜ਼ ਹੁੰਦੀ ਆ, ਇਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਆ ਬਾਈ ਇਸ ਦੇ ਵਿੱਚ। ਹੋਰ ਇਹਦੇ ਵਿੱਚ ਬਹੁਤ ਵਧੀਆ ਜਿਹੜੇ ਟੌਪਿਕ ਆ ਬਾਈ ਇਹਨਾਂ ਨੇ ਦਿੱਤੇ ਹੋਏ ਆ, ਠੀਕ ਆ। ਹੀਟ ਸਾਈਕਲ ਜਿਹੜਾ ਦਿੱਤਾ ਹੋਇਆ ਗਾਵਾਂ ਮੱਝਾਂ ਵਿੱਚ, ਇਹਦੇ ਚਿੰਨ੍ਹ ਕੀ ਹੁੰਦੇ ਨੇ। ਕਈ ਵਾਰੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਪਸ਼ੂ ਬੋਲਦਾ ਕਦੋਂ ਨਹੀਂ ਬੋਲਦਾ ਹਨਾ। ਪੋਸ਼ਣ ਤੇ ਪ੍ਰਜਨਨ ਵੀ ਉਹਦਾ ਕਿਵੇਂ ਆਪਾਂ ਸਾਰਾ ਦੇਖ ਰੇਖ ਕਰਨੀ ਆ, ਠੀਕ ਹੈ, ਸਾਰਾ ਸਿਸਟਮ ਆ ਗਿਆ ਇਹ। ਫਿਰ ਪ੍ਰਜਨਨ ਸੰਬੰਧੀ ਵਿਕਾਰ ਜਿਹੜੇ ਹੁੰਦੇ ਆ, ਮੰਨ ਲਓ ਪਸ਼ੂ ਗੱਭਣ ਨਹੀਂ ਹੁੰਦਾ, ਹੀਟ ਦੇ ਵਿੱਚ ਨਹੀਂ ਹੁੰਦਾ, ਕੀ ਕੀ ਪ੍ਰੋਬਲਮਾਂ ਹੁੰਦੀਆਂ ਨੇ, ਕੀ ਕੀ ਕਾਰਨ ਹੁੰਦੇ ਆ ਵੀ ਉਹ ਕਿਉਂ ਨਹੀਂ ਬੋਲਦੇ, ਇਹ ਸਾਰੀਆਂ ਚੀਜ਼ਾਂ ਬਾਈ ਇਹਦੇ ਵਿੱਚ ਲਿਖੀਆਂ ਹੋਈਆਂ ਨੇ, ਠੀਕ ਹੈ। ਤੁਸੀਂ ਜਦੋਂ ਸਾਰੀ ਤੁਹਾਨੂੰ ਬਹੁਤ ਵਧੀਆ ਸਾਰਾ ਪੰਜਾਬੀ ਦੇ ਵਿੱਚ ਮਿਲੂਗਾ ਬਾਈ ਇਹ, ਠੀਕ ਆ, ਵੀ ਕੀ ਕੀ ਇਹਦੇ ਵਿੱਚ ਸਾਰੇ ਬਹੁਤ ਵਧੀਆ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਦਿੱਤੀਆਂ ਹੋਈਆਂ ਨੇ। ਤੁਸੀਂ ਦੇਖੋ ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਦਿੱਤੀਆਂ ਵੀ AI ਕਰਨ ਆਪਣੇ ਡਾਕਟਰ ਸਾਹਿਬ ਜਦੋਂ ਆਉਂਦੇ ਆ ਤਾਂ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਕੀ ਕੀ ਸਾਵਧਾਨੀਆਂ ਹੁੰਦੀਆਂ ਨੇ ਹਨਾ, ਆਪਣੇ ਮਤਲਬ ਡੇਅਰੀ ਫਾਰਮ ਨੂੰ ਅੱਗੇ ਤੱਕ ਲੈ ਕੇ ਜਾਣਾਗਾ, ਉਹ ਤੁਹਾਨੂੰ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਹੈਲਪ ਮਿਲੂਗੀ, ਠੀਕ ਹੈ ਬਈ। ਇਹ ਤੁਸੀਂ ਜ਼ਰੂਰ ਜਾਇਓ PDFA ਮੇਲੇ ਜਿਹੜਾ ਜਗਰਾਉਂ ਲੱਗੂਗਾ, ਕੱਲ੍ਹ ਤੋਂ ਸਟਾਰਟ ਆ। ਆਪਣੀ ਸਟਾਲ ਉੱਥੇ ਮਿਲੂਗੀ ਤੁਹਾਨੂੰ R12, R13 ਤੇ R14, ਠੀਕ ਹੈ ਜੀ। ਜ਼ਰੂਰ ਪਹੁੰਚਿਓ ਤੇ ਉੱਥੇ ਜਾਣਕਾਰੀ ਲੈ ਕੇ ਆਇਓ ਵੱਧ ਤੋਂ ਵੱਧ ਵੀ ਪਸ਼ੂਆਂ ਨੂੰ ਕਿਵੇਂ ਆਪਾਂ ਵਧੀਆ ਇੱਕ ਮੈਨੇਜਮੈਂਟ ਕਰ ਸਕਦੇ ਹਾਂ, ਵਧੀਆ ਸਾਂਭ ਸੰਭਾਲ ਕਰ ਸਕਦੇ ਹਾਂ, ਉਹ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਇੱਥੇ। ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you, ਸ਼ੁਕਰੀਆ।